ਸੈਂਟਰਲ ਸਬ ਡਿਵੀਜ਼ਨ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਜੀ। ਵਾਹਨ ਤੇ ਮੋਬਾਈਲ ਖੋਹ ਕਰਨ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ, ਜਿਹਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ, ਉਹਨਾਂ ਤੋਂ ਹਥਿਆਰ ਬਰਾਮਦ ਕੀਤੇ ਹੈ ਔਰ ਉਹਨਾਂ ਕੋਲੋਂ 15 ਮੋਬਾਈਲ ਔਰ ਇੱਕ ਅਨਨੰਬਰਡ ਸਕੂਟੀ ਔਰ ਇੱਕ ਦਾਤਰ ਬਰਾਮਦ ਕੀਤੀ ਹੈ, ਜਿਹਦੇ ਨਾਲ ਉਹ ਡਰਾ ਕੇ ਲੋਕਾਂ ਨੂੰ ਉਹਨਾਂ ਤੋਂ ਸਨੈਚਿੰਗਸ ਕਰਦੇ ਸੀ।
ਜੀ। ਜੀ।
ਔਰ ਇਹਦੇ ਵਿੱਚ ਤਿੰਨ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਹਾਂ, ਤਫਤੀਸ਼ ਅੱਗੇ ਜਾਰੀ ਹੈ।
ਤਿੰਨੋਂ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਨੇ ਸਰ?
ਤਿੰਨੋਂ ਜਲੰਧਰ ਦੇ ਰਹਿਣ ਵਾਲੇ ਨੇ ਜੀ। ਬਸਤੀ ਗੁੱਜਾਂ ਦੇ ਆ ਕੋਈ, ਕੋਈ ਸਾਡੇ ਜਿਹੜਾ ਲੋਕਲ ਏਰੀਆ ਨੇ ਉੱਥੋਂ ਦੇ ਨੇ ਜੀ ਰਹਿਣ ਵਾਲੇ। ਦੋ ਬਸਤੀ ਗੁੱਜਾਂ ਦੇ, ਤਿੰਨੋਂ ਬਸਤੀ ਗੁੱਜਾਂ ਦੇ ਨੇ।
ਪਿਛਲੇ ਸਮੇਂ ਦੇ ਵਿੱਚ ਕਾਫੀ ਸੀਸੀਟੀਵੀ ਫੁਟੇਜ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ, ਕੁਝ ਇਹਨਾਂ ਦੀਆਂ ਵੀ ਫੁਟੇਜ ਸੀਗੀਆਂ ਇਹਨਾਂ ਨੇ ਪਾਰਟਿਕੂਲਰ ਕਿਸੇ ਜਗ੍ਹਾ ਤੇ?
ਜੀ। ਇਹਨਾਂ ਦੀ ਵੀ ਫੁਟੇਜ ਵਾਇਰਲ ਹੋਈਆਂ ਸੀਗੀਆਂ ਕਿ ਇਹ ਸਨੈਚਿੰਗ ਕਰਦੇ ਦਿਖੇ ਸੀਗੇ।
ਕਿਹੜੀ ਜਗ੍ਹਾ?
ਉਹੀ ਗਰੋਹ ਜਿਹੜਾ ਹੈਗਾ ਹੈ, I think Jawahar Nagar ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ, ਉੱਥੇ ਵੀ ਇਹ ਦਿਖੇ ਸੀਗੇ। ਉਹਨਾਂ ਨੂੰ ਹੀ ਕੈਪਚਰ ਕਰਦੇ ਕਰਦੇ ਅਸੀਂ ਇਹਨਾਂ ਤੱਕ ਪਹੁੰਚੇ ਔਰ ਇਹ ਗਰੋਹ ਦਾ ਪਰਦਾਫਾਸ਼ ਕੀਤਾ ਔਰ ਇਹਨਾਂ ਤੋਂ ਅੱਛੀ ਖਾਸੀ ਰਿਕਵਰੀ ਹੋਈ। ਹਾਲੇ ਹੋਰ ਵੀ ਫਰਦਰ ਰਿਕਵਰੀ ਹੋਣ ਦੀ ਉਮੀਦ ਹੈ।
15 ਮੋਬਾਈਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਇਹਨਾਂ ਨੇ ਵੇਚਣੇ ਸੀ ਅੱਗੇ ਕਿ ਜਾਂ ਰੱਖਦੇ ਨੇ ਇਹਨਾਂ ਦੇ ਪਾਰਟਸ ਵਗੈਰਾ ਵੇਚਦੇ?
ਨਹੀਂ, ਡੈਫੀਨੇਟਲੀ ਇਹਨਾਂ ਨੇ ਵੇਚਣੇ ਸੀਗੇ ਜੀ। ਇਹ ਤਾਂ ਹਾਲੇ ਜਿਹੜੀ ਰੀਸੈਂਟ ਕੋਈ ਇਹਨਾਂ ਨੇ ਸਨੈਚ ਕੀਤੇ ਹੋਏ ਨੇ ਇੱਧਰੋਂ ਉੱਧਰੋਂ, ਉਹਦੀ ਰਿਕਵਰੀ ਹੈਗੀ। ਹਾਲੇ ਤਫਤੀਸ਼ ਦੇ ਵਿੱਚ ਹੋਰ ਕਿੰਨੇ ਮੋਬਾਈਲ ਰਿਕਵਰ ਹੁੰਦੇ ਤਾਂ ਸਮਾਂ ਦੱਸੇਗਾ।
ਠੀਕ ਹੈ, ਕਿੰਨੇ ਪਰਚੇ ਵੀ ਇਹਨਾਂ ਦੇ ਦਰਜ ਨੇ ਤਿੰਨ ਲੋਕ ਜਿਹੜੇ ਪੁਰਾਣੇ
ਹਾਂਜੀ, ਇਹਨਾਂ ਤੋਂ ਇੱਕ ਤੇ ਤਾਂ 6 ਪਰਚੇ ਦਰਜ ਨੇ, ਇੱਕ ਤੇ ਦੋ ਪਰਚੇ ਦਰਜ ਨੇ।
ਠੀਕ ਹੈ
ਜੀ।
ਅਗਲੀ ਹੋਰ ਸਰ, ਇਹਦੇ ਵਿੱਚ ਕੀ ਕਾਰਵਾਈ ਚੱਲ ਰਹੀ ਹੈ? ਵੈਸੇ ਪਿਛਲੇ ਦਿਨਾਂ 'ਚ ਕਾਫੀ ਜਿਹੜੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਸੀ, ਹੁਣ ਘਟੀਆਂ ਵੀ ਨੇ।
ਕਾਫੀ ਘਟ ਵੀ ਗਈਆਂ ਨੇ ਔਰ ਟਰੇਸ ਵੀ ਹੋ ਗਏ ਨੇ ਜੀ, ਸਾਰੇ ਹੀ ਪਕੜੇ ਗਏ ਆ। ਔਰ ਇਹਨਾਂ ਦੇ ਕੋਲੋਂ ਵੀ ਹਾਲੇ ਹੋਰ ਕਾਫੀ ਹੈਵੀ ਰਿਕਵਰੀ ਹੋਣ ਦੀ ਉਮੀਦ ਹੈ।
ਸਰ, ਫੜੀ ਫੋਟੋ ਕਰੋ ਜੀ।
ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਵਹੀਕਲ ਤੇ ਮੋਬਾਈਲ ਖੋਹਣ ਵਾਲਾ ਤੇ ਚੋਰੀ ਕਰਨ ਵਾਲਾ ਗਿਰੋਹ ਕਾਬੂ ਕੀਤਾ ਹੈ, ਜਿਹਦੇ ਕੋਲੋਂ ਹਥਿਆਰ ਵੀ ਬਰਾਮਦ ਹੋਏ ਨੇ। ਔਰ ਉਹਨਾਂ ਕੋਲੋਂ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕਰਕੇ ਉਹਨਾਂ ਤੋਂ 15 ਮੋਬਾਈਲ, ਇੱਕ ਅਨਨੰਬਰਡ ਸਕੂਟੀ ਔਰ ਇੱਕ ਦਾਤਰ ਬਰਾਮਦ ਕੀਤੀ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ?
ਇਹਨਾਂ ਚੋਂ ਇੱਕ ਦੇ ਉੱਤੇ ਦੋ ਮੁਕੱਦਮੇ ਦਰਜ ਨੇ, ਇੱਕ ਦੇ ਉੱਤੇ ਛੇ ਮੁਕੱਦਮੇ ਦਰਜ ਨੇ ਪਹਿਲਾਂ।